ਗੱਲ ਆ ਗਈ ਪਨੀਰ ਦੀ ਉੱਥੇ ਦਿੱਕਤ ਹੈ ਵੱਡੀ ਜੇ ਗੱਲ ਆ ਗਈ ਦੇਸੀ ਘਿਓ ਦੀ ਉੱਥੇ ਵੱਡੀ ਪ੍ਰੋਬਲਮ ਹੈ ਤੇ ਮੈਕਸਿਮ ਜਿਹੜੀ ਡਾਕਟੋਰੇਸ਼ਨ ਹੈ ਉਹਨਾਂ ਦੇ ਵਿੱਚ ਹੈ ਜੇ ਮੈਂ ਤੁਹਾਡੇ ਨਾਲ ਪਿਛਲੇ ਸਾਲ ਦਾ ਡਾਟਾ ਸ਼ੇਅਰ ਕਰਾਂ ਜਿਹੜਾ ਤੁਹਾਡਾ ਪਨੀਰ ਹੈਗਾ ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਨੀਰ ਜਿਹੜਾ ਹੁੰਦਾ ਜਿਹੜੇ ਖਾਸ ਕਰਕੇ ਜਿਹੜੇ ਵੈਜੀਟੇਰੀਅਨ ਨੇ ਉਹ ਕਹਿੰਦੇ ਚਲੋ ਜਿਹੜੇ ਨਾਨ ਵੈਜੀਟੇਰੀਅਨ ਰਹਿੰਦੇ ਵੀ ਆਪਾਂ ਪਨੀਰ ਲੈ ਲਓ ਬਹੁਤ ਅੱਛਾ ਸੋਰਸ ਹੈ ਇਹ ਉਹਦੇ ਵਿੱਚੋਂ ਅਸੀਂ ਜਿਹੜੇ 531 ਸੈਂਪਲ ਸੀ ਉਹਦੇ ਚੋਂ ਜਿਹੜੇ 196 ਸੀ ਜੋ ਕਿ ਬਹੁਤ ਵੱਡਾ ਨੰਬਰ ਹੈ ਜੀ ਮਰਲੇ ਤੁਸੀਂ ਕਹਿ ਲਓ ਵੀ 1/3 ਤੋਂ ਵੀ ਜ਼ਿਆਦਾ ਉਹ ਸਬਸਟੈਂਡਰਡ ਸੀ ਤੇ ਉਸ ਤੋਂ ਵੀ ਜਿਹੜੀ ਮਾੜੀ ਗੱਲ ਹੈ ਜਿਹੜੇ 59 59 ਸੈਂਪਲ ਹੈ ਜਿਹੜੇ ਆ ਗਏ ਉਹ ਅਨਸੇਫ ਸੀ ਥੈਟ ਮੀਨਸ ਕਿ ਉਹਨਾਂ ਨੇ ਕੋਈ ਹੋ ਜੇ स्टार्च ਹੋਰੇ ਇਹੋ ਜੇ ਕੈਮੀਕल्स ਯੂਜ਼ ਕੀਤੇ ਜਿਹੜੇ ਨਹੀਂ ਯੂਜ਼ ਕਰਨੇ ਚਾਹੀਦੇ ਇਹਦਾ ਮੈਂ ਤੁਹਾਨੂੰ ਅੱਗੇ ਵੀ ਦੱਸਾਂਗਾ ਵੀ ਅਸੀਂ ਇਹਦੇ ਵਾਸਤੇ ਹੋਰ ਕੀ ਕਰਦੇ ਆ ਇਹ ਪਹਿਲਾ ਕੰਮ ਹੈ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਹੋਵੇ ਉਹਨਾਂ ਨੂੰ ਪਤਾ ਹੋਵੇ ਕਿ ਜੇ ਅਸੀਂ ਪਨੀਰ ਲੈਣਾ ਹੈਗਾ ਤਾਂ ਕਿਸੇ ਸਰਟੀਫਾਈਡ ਸੋਰਸ ਤੋਂ ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ ਉਹਨਾਂ ਤੋਂ ਲੈਣਾ ਚਾਹੀਦਾ ਜਾਂ ਤੁਸੀਂ ਇਹ ਕੋਈ ਬਹੁਤੀ ਔਖੀ ਚੀਜ਼ ਨਹੀਂ ਹੈ ਜੇ ਤੁਸੀਂ ਪਨੀਰ ਖਾਣਾ ਹੈ ਤੇ ਘਰੇ ਬਣਾ ਲਓ ਉਹਨੂੰ ਆਪਣੇ ਆਮ ਲੇਡੀਜ਼ ਜਦੋਂ ਦੁੱਧ ਖਰਾਬ ਹੋ ਜਾਂਦਾ ਸੀ ਪਨੀਰ ਖੁਦ ਬਣਾਉਂਦੀਆਂ ਸੀ ਤੇ ਤੁਸੀਂ ਮਿਲਕ ਲੈ ਕੇ ਖੁਦ ਪਨੀਰ ਬਣਾ ਲਓ ਬਾਜ਼ਾਰ ਤੋਂ ਘੱਟ ਤੋਂ ਘੱਟ ਖਰੀਦੋ ਉਹਦਾ ਘੱਟ ਤੋਂ ਘੱਟ ਇਸਤੇਮਾਲ ਕਰੋ ਲੇਕਿਨ ਇਹਦੇ ਨਾਲ ਨਾਲ ਮੈਂ ਜਿਹੜੇ ਜਿਹੜੇ ਫੂਡ ਬਿਜ਼ਨਸ ਆਪਰੇਟਰਸ ਆ ਚਾਹੇ ਉਹ ਵੱਡੀਆਂ ਦੁਕਾਨਾਂ ਵਾਲੇ ਹੋਣ ਛੋਟੀਆਂ ਵਾਲੇ ਹੋਣ ਵੀ ਜੇ ਉਹ ਵੀ ਪਨੀਰ ਟੈਸਟ ਕਰਦੇ ਆ ਤਾਂ ਤੁਹਾਡੇ ਸਾਡੇ ਕੋਲੇ ਫੈਸਿਲਿਟੀ ਹੈ ਕਿ ਤੁਸੀਂ ਸਾਡੀ ਫੂਡ ਸੇਫਟੀ ਜਿਹੜੀ ਔਨ व्हील्स ਹੈਗੀ ਆ ਵੈਨ ਮਗਾਓ ਤੇ ਉਹਨੂੰ ਟੈਸਟ ਕਰਾ ਲਓ ਆਪਣੀ ਸੇਫਟੀ ਵਾਸਤੇ ਵੀ ਤੇ ਲੋਕਾਂ ਦੀ ਸੇਫਟੀ ਵਾਸਤੇ ਵੀ ਇਹ ਜਿਹੜੀਆਂ ਫਿਗਰਸ ਹੈਗੀਆਂ ਇਹ ਬਹੁਤ ਜ਼ਿਆਦਾ ਮਤਲਬ ਡਿਸਟਰਬੈਂਸ ਹੈਗੀਆਂ ਇਹਦੇ ਚ ਅਸੀਂ ਵੈਸੇ ਵੀ ਜਿਹੜਾ ਤੁਹਾਡੇ 18 ਕੁਆਂਟਲ ਕਿਤੇ ਮਤਲਬ ਕਿਤੇ 1 ਕੁਆਂਟਲ ਕਿਤੇ 2 ਕੁਆਂਟਲ ਕਿਤੇ 3 ਕੁਆਂਟਲ ਜਿੱਥੇ ਸਾਨੂੰ ਲੱਗਦਾ ਵੀ ਦੇਖਣ ਨੂੰ ਜਿਹੜਾ ਹੈਗਾ ਠੀਕ ਨਹੀਂ ਹੈ ਉਹਨੂੰ ਅਸੀਂ ਡਿਸਟਰੋਏ ਵੀ ਕਰਦੇ ਆ ਇਸੇ ਤਰ੍ਹਾਂ ਜਿਹੜੀ ਦੂਜੀ ਸਭ ਤੋਂ ਵੱਡੀ ਪ੍ਰੋਬਲਮ ਹੈ ਉਹ ਘਿਓ ਦੇ ਵਿੱਚ ਆਂਦੀ ਹੈ ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ ਤਾਂ ਅਸੀਂ 222 ਸੈਂਪਲ ਦੇ ਵਿੱਚੋਂ 20 ਜਿਹੜੇ ਹੈਗੇ ਆ ਜੀ ਤਕਰੀਬਨ ਤਕਰੀਬਨ 9% ਜਿਹੜੇ ਹੈਗੇ ਆ ਉਹ ਸਬਸਟੈਂਡਰਡ ਸੀ ਤੇ ਸਬਸਟੈਂਡਰਡ ਨਾਲੋਂ ਜ਼ਿਆਦਾ 28 ਸੀ ਜਿਹੜੇ ਸੀ ਉਹ ਜਿਹੜੇ ਸੀਗੇ ਉਹ ਅਨਸੇਫ ਸੀਗੇ ਇਹਨਾਂ ਦੇ ਵਿੱਚ ਘਿਓ ਦੇ ਵਿੱਚ ਤੇ ਪਨੀਰ ਦੇ ਵਿੱਚ ਮਿਲਾਵਟ ਬਹੁਤ ਹੈ ਜੀ ਦੇਖੋ ਕੁਝ ਬੰਦੇ ਹੈਗੇ ਆ ਜਿਹੜੇ ਜਿਸ ਤਰ੍ਹਾਂ ਜਿਹੜੇ ਮਾੜੇ ਕੰਮ ਕਰਨ ਵਾਲੇ ਆ ਜਿਹੜੇ ਕ੍ਰਿਮੀਨਲ ਆ ਇਹ ਵੀ ਇੱਕ ਬਹੁਤ ਵੱਡਾ ਕ੍ਰਾਈਮ ਸਮਝਦਾ ਮੈਨੂੰ ਦੇਸੀ ਘਿਓ ਦੇ ਵਿੱਚ ਬਹੁਤ ਹੈ ਕਿਉਂਕਿ ਅੱਜ ਕੱਲ ਇੱਕ ਤੁਸੀਂ ਹੋਰ ਸੁਣਿਆ ਹੋਣਾ A1 ghee A2 ghee ਸੁਣਿਆ ਹੋਇਆ ਜੀ ਜਿਹੜਾ A1 ਹੈ ਉਹ ਮਤਲਬ ਜੇ 600 ਤੋਂ 1000 ਰੁਪਏ ਕਿਲੋ ਹੈ ਇਹ A2 ਕਰਕੇ ਉਹਨੂੰ 2000 3000 ਰੁਪਏ ਕਿਲੋ ਵਿੱਚ ਜਾਂਦੇ ਆ देयर इज ਨਥਿੰਗ ਲਾਈਕ A2 ghee ਕੋਈ ਮਤਲਬ ਕੋਈ ਕਲਾਸੀਫਿਕੇਸ਼ਨ ਉਹਨੇ ਆਪ ਹੀ ਬਣਾ ਲਈ ਹੈ ਜੇ ਲੋਕਾਂ ਨੇ ਕੋਈ ਕੋਈ ਮਤਲਬ ਕਿ ਇਹਦੇ ਵਿੱਚ ਕੋਈ ਹੈ ਜੀ ਇਦਾਂ ਦਾ ਸਟੈਂਡਰਡ ਕੁਝ ਨਹੀਂ ਹੈ ਜੀ ਕੋਈ ਕੋਈ A2 ghee ਨਹੀਂ ਹੈ ਜੀ ਕਿਤੇ ਵੀ ਕੋਈ ਮਤਲਬ ਇਹਦੇ ਨਾਲ ਮਿਸਲੀਡ ਹੋਣ ਦੀ ਲੋੜ ਨਹੀਂ ਹੈ ਅਗੇਨ ਮੈਂ ਕਹੂੰਗਾ ਕਿ ਤੁਸੀਂ ਜਿਹੜਾ ਨੋਨ ਸੋਰਸ ਹੈ ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ ਉਹਨਾਂ ਤੋਂ ਲਾਓ। ਜਾਂ ਤੁਸੀਂ ਜਿਹੜਾ ਹੈਗਾ ਇਹ ਕੋਈ ਰਾਕਟ ਸਾਇੰਸ ਨਹੀਂ ਹੈ। ਹਰ ਘਰ ਦੇ ਵਿੱਚ ਦੇਸੀ ਕਿਉਂ ਬਣਦਾ ਸੀਗਾ ਜੀ। ਤੁਸੀਂ ਦੁੱਧ ਲਾਓ, ਚਾਹੇ ਉਸ ਤੋਂ ਪਨੀਰ ਬਣਾਓ ਔਰ ਉਹਦੇ ਤੋਂ ਮਲਾਈ ਉਤਾਰ ਕੇ ਉਹਦੇ ਨਾਲ ਮੱਖਣ ਵੀ ਬਣਦਾ ਔਰ ਤੋਂ ਦੇਸੀ ਘਿਓ ਵੀ ਬਣਦਾ ਔਰ ਉਸੇ ਦੁੱਧ ਦੇ ਨਾਲ ਜਿਹੜਾ ਤੁਸੀਂ ਲੈਂਦੇ ਹੋ ਉਹਦੇ ਨਾਲ ਤੁਹਾਨੂੰ ਜਿਹੜਾ ਹੈਗਾ ਉਹਨੂੰ ਸਕਿਮ ਫਰੀ ਮਿਲਕ ਵੀ ਮਿਲਦਾ। ਉਹਦੇ ਨਾਲ ਦਹੀਂ ਵੀ ਬਣਦਾ। ਤੋ ਉਹਦੇ ਨਾਲ ਤੁਸੀਂ ਬੈਟਰ ਇਹ ਹੈ ਕਿ ਉਹਨੂੰ ਦੁੱਧ ਲੈ ਕੇ ਤੁਸੀਂ ਪਨੀਰ ਵੀ ਆਪ ਬਣਾਓ ਤੇ ਘਿਓ ਵੀ ਆਪ ਬਣਾਓ ਜਾਂ ਨੋਨ ਸੋਰਸ ਤੋਂ ਲਾਓ ਕਿਉਂਕਿ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਐਡਲਟਰੇਸ਼ਨ ਬਹੁਤ ਜ਼ਿਆਦਾ ਹੈਗੀ ਆ ਤੇ ਤੀਜੀ ਗੱਲ ਇਹ ਹੈਗੀ ਆ ਕਿ ਜਿਹੜਾ ਕਿ ਮਿਲਕ ਹੈ ਮਿਲਕ ਦੇ ਵਿੱਚ ਸਬ ਸਟੈਂਡਰਡ ਤਾਂ ਹੈ ਪਹਿਲਾਂ ਬਹੁਤ ਜ਼ਿਆਦਾ ਸੀ ਜਿਵੇਂ 22 23 ਦੀ ਗੱਲ ਕਰਾਂ ਵੀ 1400 ਤੋਂ 487 ਤੇ ਜਦੋਂ ਦੀ ਅਸੀਂ ਸਖਤੀ ਕੀਤੀ ਹੈ ਜਿਹੜੇ ਫੂਡ ਸੇਫਟੀ ਬੈਂਸ ਆਈਆਂ ਹੁਣ ਜਿਹੜਾ ਉਸ ਤੋਂ ਬਾਅਦ ਅਸੀਂ 654 ਤੋਂ 88 ਤੇ ਇਸ ਵਾਰੀ 310 ਦੇ ਵਿੱਚੋਂ 82 ਸੋ ਇਸੇ ਤਰ੍ਹਾਂ ਹੁਣ ਜਿਹੜਾ ਇਸ ਸਾਲ ਦਾ 195 ਦੁੱਧ ਦੇ ਵਿੱਚ ਸਬਸਟੈਂਡਟ ਤਾਂ ਹੈ ਮਨੋ ਜਿਵੇਂ ਕਿਸੇ ਨੇ ਪਾਣੀ ਪਾ ਦਿੱਤਾ ਜਿਆਦਾ ਕਾਮਨਸਟ ਹੈ ਇਹ ਵੀ ਉਹ ਪਾਣੀ ਪਾ ਦਿੰਦੇ ਵੀ ਪਾਣੀ ਸਾਫ ਪਾਉਂਦੇ ਕਿ ਨਹੀਂ ਪਾਉਂਦੇ ਉਹ ਅੱਡ ਗੱਲ ਹੈ ਪਾਣੀ ਪਾ ਦਿੰਦੇ ਆ ਜਿਆਦਾ ਇਹ ਦੁੱਧ ਦੇ ਵਿੱਚ ਅਨਸੇਫ ਵਾਲੀ ਜਿਹੜੀ ਗੱਲ ਹੈ ਉਹ ਕੋਈ ਇੱਕ ਅੱਧਾ ਹੁੰਦਾ ਕੋਈ ਜਿਆਦਾ ਨਹੀਂ ਹੁੰਦੇ ਇਸ ਕਰਕੇ ਬੈਟਰ ਆ ਕਿ ਜਿਹੜਾ ਮਿਲਕ ਹੈ ਉਹਨੂੰ ਲੈ ਕੇ ਯੂਜ਼ ਕੀਤਾ ਜਾਵੇ